ਲਈ ਸਾਡੇ ਨਾਲ ਸੀਨੀਅਰ ਆਗੂ, ਜੋ ਅਕਾਲੀ ਦਲ ਸੁਧਾਰ ਲਹਿਰ ਦੇ ਸੀਨੀਅਰ ਆਗੂ ਨੇ, ਗੁਰਪ੍ਰਤਾਪ ਸਿੰਘ ਵਡਾਲਾ ਵੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਵਡਾਲਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਡਾਲਾ ਸਾਹਿਬ, ਪਤਾ ਲੱਗਿਆ ਜੀ ਕਿ ਜੋ ਤੁਸੀਂ ਇੱਕ ਮੀਟਿੰਗ ਬੁਲਾਈ ਆ ਅਕਾਲ ਤਖਤ ਸਾਹਿਬ ਤੇ, ਕਹਿੰਦੇ ਕਿ ਜੋ ਅਕਾਲੀ ਦਲ ਸੁਧਾਰ ਲਹਿਰ ਤੁਸੀਂ ਵਿੰਗ ਬਣਾਇਆ ਸੀ, ਲੇਕਿਨ ਹੁਣ ਉਸ ਨੂੰ ਖਤਮ ਕਰਨ ਜਾ ਰਹੇ ਹੋ ਜੀ, ਕਿਉਂ ਫੈਸਲਾ ਲਿਆ ਜੀ ਇਹ?
ਦੇਖੋ, ਫੈਸਲਾ ਸਾਨੂੰ ਕਰਨਾ ਪੈਣਾ ਸੀ
ਜੀ।
ਕਰਕੇ ਸਿੰਘ ਸਾਹਿਬਾਨ ਜਥੇਦਾਰ ਅਕਾਲ ਤਖਤ ਸਾਹਿਬ ਦਾ ਹੁਕਮ ਹੋਇਆ ਸੀਗਾ ਜਿੱਦਣ ਉਹਨਾਂ ਨੇ ਪੰਥ ਦੇ ਮਸਲੇ ਦਾ ਉਹਨਾਂ ਨੇ ਉਦਣ ਜਿਹੜਾ ਆਦੇਸ਼ ਦਿੱਤਾ ਸਾਰਿਆਂ ਨੂੰ ਵੀ ਜਿਹੜੀ ਸੁਖਬੀਰ ਸਿੰਘ ਬਾਦਲ ਹੋਣਾਂ ਤੇ ਬਾਕੀ ਲੀਡਰਾਂ ਨੂੰ ਉਹਨਾਂ ਨੇ ਤਨਖਾਹ ਲਾਈ ਆ।
ਜੀ। ਠੀਕ ਹੈ ਜੀ। ਜੀ ਜੀ।
ਤੇ ਉਦਣ ਉਹਨਾਂ ਨੇ ਕਿਹਾ ਸੀ ਵੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਸਮੇਟ ਕੇ, ਤੇ ਵੈਸੇ ਤਾਂ ਉਹਨਾਂ ਨੇ ਕਿਹਾ ਸੀ ਆਪਣੇ ਆਪਣੇ ਚੁੱਲ੍ਹੇ ਸਮੇਟੋ, ਤੇ ਲੇਕਿਨ ਚਲੋ ਸਾਨੂੰ ਉਹਨਾਂ ਨੇ ਵਿਸ਼ੇਸ਼ ਤੌਰ ਤੇ ਹਦਾਇਤ ਕੀਤੀ ਵੀ ਆਪਣੇ ਸੁਧਾਰ ਲਹਿਰ ਨੂੰ ਸਮੇਟ ਕੇ ਤੇ ਤੁਸੀਂ ਅਕਾਲੀ ਦਲ ਦੀ ਮਜ਼ਬੂਤੀ ਵਾਸਤੇ, ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕੰਮ ਕਰੋ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਸਾਂਝੇ ਤੌਰ ਤੇ, ਤੇ ਇੱਕ ਦੂਜੇ ਦੇ ਵਿਰੁੱਧ ਬਿਆਨਬਾਜ਼ੀ ਹੁਣ ਤੋਂ ਬੰਦ ਕਰੋ। ਸੋ ਅਸੀਂ ਉਹਨਾਂ ਦਾ ਜਿਹੜਾ ਹੁਕਮ ਸੀ ਉਹਦੀ ਇਨ ਬਿਨ ਪਾਲਣਾ ਕਰਦੇ ਹੋਏ ਅਸੀਂ ਉਦਣ ਹੀ ਮਨ ਬਣਾ ਲਿਆ ਸੀ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੂੰ ਸਮੇਟ ਦੇਣਾ, ਬੰਦ ਕਰ ਦੇਣਾ ਤੇ ਅਸੀਂ ਉਹਨਾਂ ਦੇ ਹੁਕਮਾਂ ਦੀ ਪੂਰੀ ਪਾਲਣਾ ਕਰਨੀ ਆ।
ਠੀਕ ਹੈ ਜੀ। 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 ਜੀ।
ਇਸ ਲਈ ਰਸਮੀ ਤੌਰ ਤੇ ਇਹਦਾ ਐਲਾਨ ਕਰਨ ਵਾਸਤੇ ਅਸੀਂ ਆਪਣੇ ਸਾਰੇ ਲੀਡਰਾਂ ਦੀ ਮੀਟਿੰਗ ਸੱਦ ਕੇ ਤੇ ਉਦਣ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਇਹ ਜਿਹੜਾ ਆਪਣਾ ਪਬਲਿਕ ਦਾ ਨੂੰ ਇਹ ਸੁਨੇਹਾ ਦੇ ਦੇਣਾ ਕਿ ਅਸੀਂ ਇਹਨੂੰ ਸਮੇਟਤਾ ਤੇ ਅਕਾਲ ਤਖਤ ਸਾਹਿਬ ਦੇ ਸਿੰਘ ਜਥੇਦਾਰ ਸਾਹਿਬ ਦਾ ਅਸੀਂ ਜਿਹੜਾ ਹੁਕਮ ਆ ਉਹਦੀ ਪਾਲਣਾ ਕਰ ਦਿੱਤੀ ਆ।
ਜੀ। ਜੀ। ਠੀਕ ਹੈ ਜੀ। ਤੇ ਕਦੋਂ ਮੀਟਿੰਗ ਬੁਲਾਈ ਗਈ ਹੈ ਜੀ ਤੇ ਕਿਹੜੇ ਕਿਹੜੇ ਲੀਡਰਾਂ ਨੂੰ ਤੁਸੀਂ ਬੁਲਾਇਆ, ਇਨਵਾਈਟ ਕੀਤਾ ਹੈ ਜੀ?
ਇਹ ਸੋਮਵਾਰ ਨੂੰ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਹੋ ਰਹੀ ਆ ਤੇ ਆਪਣੇ ਸਵੇਰੇ ਹੋ ਰਹੀ ਆ, ਤੇ ਬਾਕੀ ਜਿੰਨੇ ਵੀ ਸਾਡੇ ਲੀਡਰ ਨੇ ਪੰਜਾਬ ਦੇ ਵਿੱਚ, ਉਹ ਸਾਰਿਆਂ ਨੂੰ ਉੱਥੇ ਆਉਣ ਨੂੰ ਬੇਨਤੀ ਕਰਾਂਗੇ, ਕੀਤੀ ਵੀ ਆ ਤੇ ਆਪਣੇ ਮੀਡੀਆ ਰਾਹੀਂ ਵੀ ਉਹਨਾਂ ਨੂੰ ਸੁਨੇਹਾ ਚੱਲ ਜਾਣਾ।
ਜੀ। ਠੀਕ ਹੈ ਜੀ। ਜੀ। ਜੀ ਜੀ।
ਤੇ ਸਾਰੇ ਜਿੰਨੇ ਸਾਰੇ ਪੰਜਾਬ ਦੇ, ਪੰਜਾਬ ਤੋਂ ਬਾਹਰਲੇ ਲੀਡਰ ਸਾਰੇ ਉੱਥੇ ਹਾਜ਼ਰ ਹੋਣਗੇ।
ਜੀ। ਹੁਣ ਜੋ ਆਪਣਾ ਸ਼੍ਰੋਮਣੀ ਅਕਾਲੀ ਦਲ ਦਾ ਵੀ ਜੀ ਕੋਲੋਂ ਵਿੰਗ ਤਾਂ ਸਾਰੇ ਆਪਣੇ ਅਲੱਗ-ਅਲੱਗ ਚੋਂ ਸੀਗੇ, ਹੁਣ ਇਕੱਠੇ ਹੋਣ ਲੱਗ ਰਿਹਾ ਜੀ, ਇਕੱਠੇ ਹੋ ਜਾਣਗੇ। ਤੇ ਕੀ ਲੱਗਦਾ ਜੀ, ਜੋ ਅੱਗੇ ਇਲੈਕਸ਼ਨਸ ਵੀ ਹੋਣੀਆਂ, ਹੁਣ ਪ੍ਰਧਾਨਗੀ ਦਾ ਕੀ ਹੈ ਜੀ, ਕੌਣ ਪ੍ਰਧਾਨ ਨੂੰ ਕਿਸੇ ਨੂੰ ਚੁਣਿਆ ਜਾਵੇਗਾ ਜਾਂ ਨਵੀਂ ਲੀਡਰਸ਼ਿਪ ਕਿੱਦਾਂ ਹੋਵੇਗੀ ਜੀ?
ਦੇਖੋ, ਅਜੇ ਇਹਦਾ ਫੈਸਲਾ ਆਪਾਂ ਅੱਜ ਜਾਂ ਇਹਦੀ ਗੱਲ ਅੱਜ ਨਹੀਂ ਕਹਿ ਸਕਦੇ।
ਜੀ ਜੀ।
ਤੇ ਆਪਣੇ ਅਕਾਲ ਤਖਤ ਸਾਹਿਬ ਵੱਲੋਂ ਇੱਕ ਕਮੇਟੀ ਬਣਾਈ ਗਈ ਆ।
ਠੀਕ ਹੈ ਜੀ।
7 ਮੈਂਬਰੀ ਕਮੇਟੀ, ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਨਵੇਂ ਸਿਰੇ ਭਰਤੀ ਕਰਕੇ ਤੇ ਡੈਲੀਗੇਟ ਬਣਾ ਕੇ ਤੇ ਮੁੜ ਕੇ ਪ੍ਰਧਾਨ ਚੁਣਿਆ ਜਾਊਗਾ।
ਜੀ। ਜੀ।
ਇਹ ਇਸ ਸਿਲਸਿਲੇ ਨੂੰ ਕਾਫੀ ਸਮਾਂ ਲੱਗਣਾ।
ਜੀ।
ਸਿੰਘ ਸਾਹਿਬਾਨ ਨੇ 6 ਮਹੀਨੇ ਦਾ ਟਾਈਮ ਦਿੱਤਾ ਆ।
ਜੀ।
ਤੇ ਇਹ ਉਦੋਂ ਦੇਖਿਆ ਜਾਊਗਾ ਵੀ ਕਿਹਨੂੰ, ਕਿਸ ਲੀਡਰ ਨੂੰ, ਕਿਸ ਵਿਅਕਤੀ ਨੂੰ, ਕਿਸ ਸ਼ਖਸੀਅਤ ਨੂੰ ਪੰਥ ਚਾਹੁੰਦਾ ਆ, ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵਰਕਰ ਚਾਹੁੰਦੇ ਨੇ, ਉਹ ਆਗੂ ਹੋਵੇ ਜਿਹੜਾ ਸਾਰੇ ਧੜਿਆਂ ਨੂੰ, ਸਾਰੇ ਆਪਣੇ ਜਿਹੜੀ ਸੰਗਤ ਨੂੰ, ਸਮੁੱਚੇ ਪੰਥ ਨੂੰ ਨਾਲ ਲੈ ਕੇ ਚੱਲ ਸਕੇ ਤੇ ਪੰਥ ਦੀ ਸ਼ਕਤੀ ਨੂੰ ਕਾਇਮ ਕਰਕੇ ਤੇ ਉਹ ਮੋਹਰੇ ਹੋ ਕੇ ਲੀਡ ਕਰੇ ਤੇ ਲੋਕ ਵੀ, ਸੰਗਤ ਵੀ, ਪੰਜਾਬੀ ਵੀ ਉੱਤੇ ਭਰੋਸਾ ਕਰਨ, ਜਿਹੜਾ ਕਿ ਅੱਗੇ ਭਰੋਸਾ ਟੁੱਟ ਗਿਆ ਸੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਲੋਕਾਂ ਦਾ, ਪੰਜਾਬੀਆਂ ਦਾ। ਸੋ ਉਹ ਉਸ ਤਰ੍ਹਾਂ ਦੀ ਸ਼ਖਸੀਅਤ ਮੂਹਰੇ ਆਊਗੀ ਜਿਹਨੂੰ ਸਾਰਾ ਪੰਥ ਤੇ ਪੰਜਾਬ ਚਾਹੁੰਦੇ ਹੋਣਗੇ।
ਬਿਲਕੁਲ ਜੀ, ਠੀਕ ਹੈ, ਕਿਉਂਕਿ ਸੁਖਬੀਰ ਬਾਦਲ ਉਹਨਾਂ ਦਾ ਕਿਹਾ ਜਾ ਰਿਹਾ, ਸਾਰਿਆਂ ਵੱਲੋਂ ਇਹ ਆ ਰਹੀ ਹੈ ਕਿ ਉਹਨਾਂ ਨੂੰ ਦੁਬਾਰਾ ਪ੍ਰਧਾਨ ਤਾਂ ਨਹੀਂ ਚੁਣਿਆ ਜਾਵੇਗਾ, ਲੇਕਿਨ ਇਹ ਵੀ ਇੱਕ ਗੱਲ ਆ ਰਹੀ ਕਿ ਜੀ ਤੁਹਾਡਾ ਨਾਮ ਵੀ ਕਾਫੀ ਅੱਗੇ ਆ ਰਿਹਾ, ਚਰਚਾ ਹੋ ਰਹੀ ਹੈ ਅਕਾਲੀ ਲੀਡਰਸ ਵਿੱਚ ਕਿ ਤੁਹਾਨੂੰ ਹੀ ਪ੍ਰਧਾਨ ਚੁਣ ਲਿਆ ਜਾਵੇ ਜੀ।
ਦੇਖੋ, ਇਸ ਸੇਵਾ ਦੇ ਅਸੀਂ ਆਪਣੇ ਆਪ ਨੂੰ ਲਾਇਕ ਨਹੀਂ ਸਮਝਦੇ ਤੇ ਇਹ ਸੇਵਾ ਤਾਂ ਬਹੁਤ ਮਹਾਨ ਸੇਵਾ ਆ ਸਿੱਖ ਪੰਥ ਦੀ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਧਾਨਗੀ ਦੀ। ਤੇ ਇਹਦੇ ਵਿੱਚ ਇਸ ਅਹੁਦੇ ਤੇ ਉਸ ਵਿਅਕਤੀ ਨੂੰ ਜਿਹੜਾ ਕਾਬਲ ਹੋਵੇ, ਉਹਨੂੰ ਉੱਥੇ ਮੋਹਰੇ ਹੋ ਕੇ ਲੀਡ ਕਰਨਾ ਚਾਹੀਦਾ ਸਮੁੱਚੇ ਆਪਣੇ ਸਿੱਖ ਕੌਮ ਨੂੰ। ਤੇ ਲੇਕਿਨ ਆਪਣੇ ਵੱਲੋਂ ਤਾਂ ਅਸੀਂ ਕਹਾਂਗੇ ਜੋ ਸਾਡਾ ਯੋਗਦਾਨ ਪੈ ਸਕਦਾ ਅਸੀਂ ਪਾਵਾਂਗੇ। ਅਸੀਂ ਹਰ ਆਪਣੇ ਜਿਹੜੀ ਹੈਗੀ ਆ ਕੁਰਬਾਨੀ ਲਈ, ਹਰ ਆਪਣੇ ਉਹਦੇ ਕੰਮ ਲਈ ਜਾਂ ਹਰ ਸਮੇਂ ਤੇ ਅਸੀਂ ਆਪਣਾ ਜਿਹੜਾ ਚਾਹੇ ਤਿਆਗ ਕਰਨ ਦੀ ਲੋੜ ਹੋਵੇ ਜਾਂ ਕੋਈ ਜ਼ਿੰਮੇਵਾਰੀ ਨਿਭਾਉਣ ਦੀ ਲੋੜ ਹੋਵੇ, ਅਸੀਂ ਹਰ ਵੇਲੇ ਪੰਥ ਵਾਸਤੇ ਹਾਜ਼ਰ ਹਾਂ ਤੇ ਨਿਮਾਣੇ ਸਿੱਖ ਬਣ ਕੇ ਨਿਮਰਤਾ ਨਾਲ ਸੇਵਾ ਕਰਾਂਗੇ। ਸਾਨੂੰ ਆਪਣੀ ਕੋਈ ਸਾਡੀ ਕੋਈ ਨਿੱਜ ਪ੍ਰਸਤੀ ਨਹੀਂ ਹੈ, ਅਸੀਂ ਪੰਥ ਪ੍ਰਸਤ ਹਾਂ, ਪੰਥ ਦੀ ਚੜ੍ਹਦੀ ਕਲਾ ਚਾਹੁੰਦੇ ਹਾਂ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਪੰਥ ਦੀ ਜਮਾਤ ਆ, ਸਿੱਖ ਪੰਥ ਦੀ ਨੁਮਾਇੰਦਗੀ ਕਰਦੀ ਹੈ ਸਿੱਖਾਂ ਦੀ ਸਾਰੀ ਦੁਨੀਆ 'ਚ। ਤੇ ਪੰਜਾਬੀ ਵੀ ਇਸ ਨੂੰ ਦੇਖਦੇ ਨੇ ਕਿ ਇਹ ਜਿਹੜੀ ਸ਼੍ਰੋਮਣੀ ਅਕਾਲੀ ਦਲ ਆਪਣੇ ਪਾਰਟੀ ਆ, ਸਭ ਤੋਂ ਪੁਰਾਣੀ ਪਾਰਟੀ, ਖੇਤਰੀ ਪਾਰਟੀ ਆ ਆਪਣੇ ਦੇਸ਼ ਦੀ। ਤੇ ਪੰਜਾਬੀ ਚਾਹੁੰਦੇ ਨੇ ਕਿ ਇਹ ਤਗੜੀ ਹੋਵੇ, ਮੋਹਰੇ ਆਵੇ ਤੇ ਮੁੜ ਪੰਜਾਬ ਦੀ ਭਾਵਨਾਵਾਂ ਦੀ, ਪੰਜਾਬੀਆਂ ਦੇ ਹੱਕਾਂ ਦੀ ਗੱਲ ਕਰੇ। ਤੇ ਇਸ ਲਈ ਉਦਾਂ ਦੀ ਸ਼ਖਸੀਅਤ ਮੋਹਰੇ ਲੱਗੂ ਜਿਹਨੂੰ ਸਾਰੇ ਚਾਹੁਣਗੇ। ਅਸੀਂ ਆਪਣਾ ਜੋ ਵੀ ਸਾਡਾ ਤਿਲ ਫੁੱਲ ਯੋਗਦਾਨ ਜੋ ਬਣਦਾ ਆ, ਅਸੀਂ ਪਹਿਲਾਂ ਵੀ ਪਾਇਆ ਆ ਤੇ ਪਰ ਪਾਵਾਂਗੇ ਬਿਨਾਂ ਸਵਾਰਥ ਤੋਂ, ਬਿਨਾਂ ਕਿਸੇ ਲੋਭ ਲਾਲਚ ਤੋਂ ਤੇ ਬਿਨਾਂ ਸਾਡਾ ਨਿੱਜੀ ਹਿੱਤਾਂ ਤੋਂ।
ਰਾਈਟ ਜੀ।
ਨਿਸ਼ਕਾਮ ਹੋ ਕੇ ਪਾਵਾਂਗੇ, ਪੰਥ ਲਈ ਪਾਵਾਂਗੇ, ਕੌਮ ਲਈ, ਸੰਗਤ ਲਈ, ਸਮਾਜ ਲਈ ਤੇ ਆਪਣੇ ਪੰਜਾਬ ਲਈ ਤੇ ਦੇਸ਼ ਵਾਸਤੇ ਵੀ ਕਰਾਂਗੇ।
ਵਡਾਲਾ ਜੀ, ਜੋ ਸੁਖਬੀਰ ਸਿੰਘ ਬਾਦਲ ਉਹਨਾਂ ਨੂੰ ਜਾਂ ਅਕਾਲੀ ਲੀਡਰਾਂ ਨੂੰ ਉਹਨਾਂ ਨੇ ਆਪਣੇ ਗੁਨਾਹ ਤਾਂ ਮੰਨ ਲਏ ਸੀਗੇ ਤੇ ਸਜ਼ਾ ਵੀ ਮਿਲ ਗਈ ਹੈ, ਕੀ ਤੁਹਾਨੂੰ ਲੱਗਦਾ ਹੈ ਜੋ ਸਜ਼ਾ ਮਿਲੀ ਸੀ ਉਹ ਠੀਕ ਹੈ ਜਾਂ ਹੁਣ ਉਸ ਤੋਂ ਬਾਅਦ ਅਕਾਲੀ ਦਲ ਦਾ ਰਿਵਾਈਵਲ ਹੋ ਸਕਦਾ ਹੈ?
ਦੇਖੋ, ਇਹਦੇ ਤੇ ਕੋਈ ਗੱਲ ਕਹਿਣੀ ਵਾਜਬ ਨਹੀਂ ਹੈਗੀ।
ਜੀ।
ਜਿਹੜਾ ਫੈਸਲਾ ਸਿੰਘ ਸਭਾ ਨੇ ਦਿੱਤਾ ਉਹ ਸਾਰਿਆਂ ਨੂੰ ਪ੍ਰਵਾਨ ਹੈਗਾ ਆ।
ਜੀ, ਠੀਕ ਹੈ ਜੀ।
ਤੇ ਉਹ ਫੈਸਲਾ ਸਭ ਨੂੰ ਮੰਨ ਕੇ ਉਹਦੇ ਮੁਤਾਬਕ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੀਦਾ, ਉਹਦੇ ਮੁਤਾਬਕ ਹੀ ਅਗਾਂਹ ਦੀ ਕਾਰਵਾਈ ਕਰਨੀ ਚਾਹੀਦੀ ਹੈ।
ਜੀ, ਠੀਕ ਹੈ ਜੀ।
ਜਿਹੜਾ ਫੈਸਲਾ ਕੀਤਾ ਉਹਨਾਂ ਨੇ, ਉਹ ਪੰਥ ਨੂੰ ਤਸੱਲੀ ਆ ਤੇ ਸਮੁੱਚੀਆਂ ਸੰਗਤਾਂ ਸਮਝਦੀਆਂ ਨੇ ਕਿ ਸਿੰਘ ਸਾਹਿਬਾਨ ਨੇ ਫੈਸਲਾ ਕਰਕੇ ਅਕਾਲ ਤਖਤ ਸਾਹਿਬ ਦਾ ਸਤਿਕਾਰ ਹੋਰ ਉੱਚਾ ਕੀਤਾ ਆ, ਉਹਦੀ ਮਹੱਤਤਾ ਹੋਰ ਬਣਾਈ ਆ।
ਜੀ, ਜੀ ਜੀ, ਜੀ।
ਮਹੱਤਤਾ ਤਾਂ ਅੱਗੇ ਬਹੁਤ ਆ, ਸਰਵਉੱਚ ਆਪਣਾ ਸਥਾਨ ਹੈ, ਤਖਤ ਆ ਪੰਥ ਦਾ ਪਰ because ਪਿਛਲੇ ਸਮਿਆਂ 'ਚ ਉੱਥੇ ਆਪਣੇ ਉਹ ਜਿਹੜੇ ਉੱਥੇ ਦੇ ਸੇਵਾਦਾਰ ਸਨ, ਉਹਨਾਂ ਤੇ ਦਬਾਅ ਪਾ ਕੇ ਗਲਤ ਫੈਸਲੇ ਜਾਂ ਆਪਣੀ ਮਨਮਰਜ਼ੀ ਦੇ ਨਾਲ ਉੱਥੋਂ ਐਲਾਨ ਕਰਾਏ ਗਏ।
ਜੀ ਜੀ ਜੀ। ਜੀ, ਜੀ ਜੀ
ਇਸ ਕਰਕੇ ਲੋਕਾਂ ਦੇ ਮਨਾਂ 'ਚ ਸ਼ੰਕਾ ਸੀ।
ਜੀ ਜੀ।
ਸਿੰਘ ਸਾਹਿਬਾਨ ਨੇ ਫੈਸਲਾ ਕਰਕੇ ਸ਼ੰਕਾ ਦੂਰ ਕਰਤੀ ਆ।
ਠੀਕ ਹੈ ਜੀ।
ਤੇ ਇਸ ਕਰਕੇ ਉਹ ਜਿਹੜਾ ਫੈਸਲਾ ਉੱਥੋਂ ਹੋਇਆ ਉਹਨੂੰ ਸਾਰੇ ਪ੍ਰਵਾਨ ਕਰਦੇ ਆ।
ਜੀ ਜੀ।
ਠੀਕ ਆ, ਜਿਹਨੂੰ ਸਜ਼ਾ ਮਿਲੀ ਆ, ਸੇਵਾ ਲੱਗੀ, ਉਹਨੂੰ ਭੁਗਤਣੀ ਚਾਹੀਦੀ ਆ, ਚਾਹੇ ਉਹ ਹੋਵੇ ਸਿਆਸੀ ਤੇ ਚਾਹੇ ਹੋਵੇ ਧਾਰਮਿਕ।
ਜੀ, ਜੀ ਜੀ।
ਜੇ ਆਪਾਂ ਧਾਰਮਿਕ ਭੁਗਤ ਲਈਏ ਤੇ ਸਿਆਸੀ ਨਾ ਭੁਗਤੀਏ, ਉਹਦੇ ਵਿੱਚ ਆਨਾਕਾਨੀ ਕਰੀਏ, ਇਹ ਵੀ ਲੋਕਾਂ ਨੇ ਇਹਨੂੰ ਪ੍ਰਵਾਨ ਨਹੀਂ ਕਰਨਾ।
ਜੀ, ਜੀ।
ਸੋ ਇਸ ਕਰਕੇ ਸਮੁੱਚੀ ਅਕਾਲੀ ਲੀਡਰਸ਼ਿਪ ਨੂੰ ਬੇਨਤੀ ਆ, ਉਹਨੂੰ ਚਾਹੀਦਾ ਆ, ਆਪ ਹੀ ਚਾਹੀਦਾ ਗੁਰਸਿੱਖ ਹੋਣ ਦੇ ਨਾਤੇ ਵੀ ਹਰ ਜਿਹੜਾ ਉਹਨਾਂ ਦਾ ਹੁਕਮ ਆ ਉਹਦੀ ਇਨ ਬਿਨ ਪਾਲਣਾ ਕਰਨ।
ਜੀ, ਜੀ, ਜੀ।
ਜੇ ਤੁਸੀਂ ਢਿੱਲ ਕਰੋਗੇ ਜਾਂ ਢਿੱਲ ਕੀਤੀ ਆ, ਇਹ ਤੁਹਾਡੇ ਵਾਸਤੇ ਬਹੁਤ ਮਾੜਾ ਹੋਊਗਾ।
ਜੀ, ਜੀ।
ਲੋਕਾਂ ਨੇ ਇਸ ਗੱਲ ਦਾ ਬਹੁਤ ਗੁੱਸਾ ਤੇ ਬੜਾ ਲੋਕਾਂ ਨੇ ਇਸ ਗੱਲ ਦਾ ਰੋਸ ਕਰਨਾ ਆ।
ਜੀ।
ਤੇ ਅਗਰ ਤੁਸੀਂ ਪੰਥ ਪ੍ਰਸਤ ਹੋ ਤੇ ਤੁਹਾਨੂੰ ਕੋਈ ਨੁਕਤਾਚੀਨੀ ਨਹੀਂ ਕਰਨੀ ਚਾਹੀਦੀ ਸਿੰਘ ਸਾਹਿਬਾਨ ਦੇ ਫੈਸਲੇ ਤੇ ਤੇ ਉਹਨੂੰ ਲਾਗੂ ਕਰਨਾ ਚਾਹੀਦਾ ਤੇ ਉਹਨੂੰ ਕਬੂਲਣਾ ਚਾਹੀਦਾ ਆ।
ਜੀ ਜੀ, ਜੀ। ਵਡਾਲਾ ਜੀ, ਇੱਕ ਆਖਰੀ ਸਵਾਲ ਹੈ ਕਿ ਇੱਕ ਨਰਾਇਣ ਸਿੰਘ ਚੌੜਾ ਉਹਨਾਂ ਨੇ ਜੋ ਅਸੈਸੀਨੇਸ਼ਨ ਅਟੈਂਪਟ ਕੀਤੀ ਹੈ, ਲੇਕਿਨ ਉਸ ਤੋਂ ਬਾਅਦ ਦੇਖਿਆ ਕਿ ਅਕਾਲੀ ਦਲ ਦਾ ਇੱਕ ਲੀਡਰ ਹੈ, ਉਹ ਉਹਨਾਂ ਦੀ ਜੋ ਦਸਤਾਰ ਲਾਹੁੰਦਾ ਨਜ਼ਰ ਆਉਂਦਾ ਹੈ ਵੀਡੀਓ ਵਿੱਚ, ਤੇ ਉਸ ਤੇ ਹੁਣ ਜੋ ਕਾਰਵਾਈ ਦੀ ਵੀ ਮੰਗ ਕੀਤੀ ਜਾ ਰਹੀ ਹੈ।
ਦੇਖੋ ਜੀ, ਇਹ ਤਾਂ ਜਿਹੜੀ ਦਸਤਾਰ ਲਾਹੁਣ ਦੀ ਗੱਲ, ਕਾਫੀ ਲੋਕਾਂ ਦੇ ਵਿੱਚ ਇਸ ਗੱਲ ਦਾ ਰੋਸ ਆ।
ਜੀ।
ਲੋਕ ਸਮਝਦੇ ਨੇ ਕਿ ਕਿਸੇ ਵੀ ਸਿੱਖ ਦੀ ਦਸਤਾਰ ਨਹੀਂ ਲਾਹੁਣੀ ਚਾਹੀਦੀ।
ਜੀ।
ਚਲੋ ਨਰਾਇਣ ਸਿੰਘ ਚੌੜੇ ਉਹਨਾਂ ਨੇ ਕੋਈ ਜਜ਼ਬਾਤ ਵਿੱਚ ਆ ਕੇ ਜਾਂ ਉਹਨਾਂ ਨੂੰ ਕੀ ਗੁੱਸਾ ਸੀਗਾ, ਉਹਨਾਂ ਦੇ ਮਨ 'ਚ ਕੀ ਆਪਣੇ ਵੈਰ ਵਿਰੋਧ ਸੀ, ਉਹਨਾਂ ਨੇ ਉਹ ਜਿਹੜਾ ਆਪਣਾ ਗੋਲੀ ਚਲਾਉਣ ਦੀ ਕੋਸ਼ਿਸ਼ ਕੀਤੀ।
ਜੀ
ਪਰ ਮੈਂ ਤਾਂ ਇਹ ਕਹੂੰਗਾ, ਦੇਖੋ ਆਪਾਂ ਇਨਸਾਨੀਅਤ ਦੇ ਰਖਵਾਲੇ ਹਾਂ ਆਪਾਂ ਇਨਸਾਨੀਅਤ ਦੀ ਸੇਵਾ ਵਾਸਤੇ ਆਪਾਂ ਹਰ ਵੇਲੇ ਤਤਪਰ ਰਹਿੰਦੇ ਹਾਂ।
ਜੀ, ਜੀ ਜੀ।
ਬਚਾਅ ਹੋ ਗਿਆ, ਚਲੋ ਉਹ ਮਹਾਰਾਜ ਦਾ ਦਰਬਾਰ ਸੀ, ਗੁਰੂ ਰਾਮਦਾਸ ਜੀ ਦਾ ਸਥਾਨ ਸੀ, ਛੇਵੇਂ ਪਾਤਸ਼ਾਹ ਜੀ ਦਾ ਤਖਤ ਸੀਗਾ ਤੇ ਉੱਥੇ ਬਚਾਅ ਹੋ ਗਿਆ, ਕਿਸੇ ਦਾ ਨੁਕਸਾਨ ਨਹੀਂ ਹੋਇਆ।
ਜੀ ਬਿਲਕੁਲ, ਜੀ।
ਤੇ ਸੋ ਇਸ ਕਰਕੇ ਇਹ ਤਾਂ ਚਲੋ ਆਪਣੇ ਗੁਰੂ ਸਾਹਿਬ ਨੇ ਆਪ ਹੱਥ ਦੇ ਕੇ ਰੱਖ ਲਿਆ।
ਜੀ।
ਲੇਕਿਨ ਜੇ ਹੁਣ ਆਪਾਂ ਕੋਈ ਜ਼ਿਆਦਾ ਗੁੱਸਾ ਕਰਕੇ ਤਾਂ ਆਪਾਂ ਕਿਸੇ ਦੇ ਕਕਾਰਾਂ ਦੀ ਆਪਾਂ ਉਹ ਕਰਾਂਗੇ ਬੇਇੱਜ਼ਤੀ ਕਰਾਂਗੇ ਜਾਂ ਜਿੱਦਾਂ ਉਹਨਾਂ ਦੀ ਦਸਤਾਰ ਉਤਾਰੀ ਗਈ ਆ, ਇਹਦਾ ਵੀ ਲੋਕਾਂ ਦੇ ਮਨਾਂ 'ਚ ਇਸ ਗੱਲ ਦਾ ਵੀ ਗੁੱਸਾ ਹੈਗਾ ਹੀ ਆ।
ਜੀ,
ਇਹ ਨਹੀਂ ਹੋਣਾ ਚਾਹੀਦਾ। ਉਹ ਜੋ ਉਹਨਾਂ ਨੇ ਕੀਤਾ ਉਹ ਭੁਗਤਣਗੇ, ਕਾਨੂੰਨ ਦੇਸ਼ ਦਾ ਲਾਗੂ ਹੋਊਗਾ ਤੇ ਉਹ ਕਾਨੂੰਨ ਦਾ ਸਾਹਮਣਾ ਕਰਨਗੇ ਇਦਾਂ ਤੇ। ਲੇਕਿਨ ਫਿਰ ਵੀ ਉਹ ਆਪਣੇ ਕਹਿ ਸਕਦੇ ਆ ਕਿ ਗੁਰੂ ਸਾਹਿਬ ਨੇ ਇਹ ਮਤਲਬ ਬਚਾਅ ਕੀਤਾ ਬਹੁਤ, ਕਿਸੇ ਦਾ ਨੁਕਸਾਨ ਨਹੀਂ ਹੋਇਆ।
ਜੀ ਵਡਾਲਾ ਜੀ, ਤੁਹਾਡਾ Akaal ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਹਰਬਾਨੀ ਤੁਹਾਡੀ ਤੇ ਤੁਹਾਡੇ ਸਾਰੇ ਚੈਨਲ ਦੀ ਜੀ।
Thank.